ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬ੍ਰੈਸਲੇਟ, ਜਿਸ ਨੂੰ ਲਿਖਿਆ ਹੈ ਸਰਜੀਤ ਕੌਰ ਕਲਪਨਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸਭ ਜਾ ਚੁੱਕੇ ਸਨ, ਸਿਰਫ ਜਸਵਿੰਦਰ ਸੀ ਤੇ ਭਾਂ ਭਾਂ ਕਰਦਾ ਖਾਲੀ ਹਾਲ। ਜਾਂਦੀ ਜਾਂਦੀ ਉਸ ਦੀ ਗੂੜ੍ਹੀ ਰਿਸ਼ਤੇਦਾਰ ਨੇ ਫਿਕਰਾ ਕੱਸਿਆ, ਮਾਂ ਪੁਰ ਧੀ, ਪਿਤਾ ਪੁਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ। ਉਸ ਨਾਲ ਡਾਢਾ ਹਿੱਤ ਰੱਖਣ ਵਾਲੀ ਕਹਿ ਗਈ, ਜਿੱਦਾਂ ਦੀ ਕੋਕੋ, ਓਦਾਂ ਦੇ ਬੱਚੇ। ਹੋਰ ਵੀ ਤਰ੍ਹਾਂ ਤਰ੍ਹਾਂ ਦੇ ਸ਼ਲੋਕ ਸੁਣਨ ਨੂੰ ਮਿਲੇ। ਹਾਰੇ ਹੋਏ ਜੁਆਰੀਏ ਵਾਂਗ ਜਸਵਿੰਦਰ ਅਵਾਕ ਹੋ ਸਵਾਲੀਆ ਨਜ਼ਰਾਂ ਨਾਲ ਇੱਧਰ-ਉੱਧਰ ਤੱਕਦੀ ਰਹਿ ਗਈ। ਉਸ ਦੇ ਕੰਨਾਂ ਵਿੱਚ ਹਾਲਾਂ ਵੀ ਬੋਲਾਂ ਦੀ ਭਰਮਾਰ ਸੀ, ਧਮਾਲਾਂ ਪਾ ਰਹੀ ਸੀ। ਉਸ ਨੇ ਕੰਨਾਂ ਉੱਤੇ ਕੱਸ ਕੇ ਹੱਥ ਰੱਖ ਲਏ ਤੇ ਬੋਲ ਕੁਬੋਲ ਹਾਲਾਂ ਵੀ ਜਾਰੀ ਸਨ। ਇਹ ਸਾਰਾ ਸ਼ੋਰ ਉਸ ਦੇ ਅੰਦਰ ਹੀ ਸੀ, ਬਾਹਰ ਤਾਂ ਸਭ ਕੁਝ ਸਮਾਪਤ ਸੀ। ਸਜੇ ਹੋਏ ਟੇਬਲ ਅਤੇ ਬਰਥਡੇ ਕੇਕ ਅਣਕੱਟਿਆ ਅਤੇ ਅਣਛੋਹਿਆ ਪਿਆ ਸੀ। ਕੇਕ ਉੱਤੇ ਸਜੀਆਂ ਅਠਾਰਾਂ ਮੋਮਬੱਤੀਆਂ ਜਾਗਣ ਤੇ ਝਿਲਮਿਲਾਉਣ ਦੀ ਆਸ ਵਿੱਚ ਬੇਆਸ ਪਈਆਂ ਰਹਿ ਗਈਆਂ। ਇੰਜ ਲੱਗਦਾ ਸੀ ਕਿ ਇਹ ਸਜਿਆ ਟੇਬਲ ਨਹੀਂ ਸੀ, ਸਗੋਂ ਸਜੀ ਹੋਈ ਸੇਜ ਸੀ, ਜਿਸ ਉੱਤੇ ਸਜੀ ਸਜਾਈ ਦੁਲਹਨ ਰੂਪੀ ਬਰਥਡੇ ਕੇਕ ਆਪਣੇ ਭਤਾਰ ਦੀ ਛੋਹ ਤੋਂ ਵਾਂਝਿਆ ਰਹਿ ਗਈ। ਛੂਹੀ ਮੂਹੀ ਹੋਈ ਦੁਲਹਨ ਦਾ ਘੁੰਡ ਹੀ ਨਾ ਚੁੱਕਿਆ ਗਿਆ। ਪਿਆਰ ਭਰੇ ਪੋਟਿਆਂ ਦੀ ਛੋਹ ਵੀ ਪ੍ਰਾਪਤ ਨਾ ਹੋਈ। ਚਰਨਜੀਤ ਤੇ ਪਰਮਿੰਦਰ, ਉਸ ਦੇ ਜੁੜਵਾ ਪੁੱਤਰ, ਜਿਨ੍ਹਾਂ ਦਾ ਅੱਜ ਅਠਾਰ੍ਹਵਾਂ ਜਨਮਦਿਨ ਸੀ, ਜਾ ਚੁੱਕੇ ਸਨ। ਉਹ ਪੁੱਤਰ ਜਿਨ੍ਹਾਂ ਨੂੰ ਉਸ ਨੇ ਹਰ ਹਨੇਰੀ ਤੋਂ ਬਚਾ ਕੇ ਰੱਖਣ ਦੀ ਕੋਸ਼ਿਸ਼ ਕੀਤੀ, ਬੱਸ ਲੱਗਦੇ ਕੋਈ ਵੀ ਦੁੱਖ ਉਹਨਾਂ ਦੇ ਲਾਗੇ ਨਹੀਂ ਆਉਣ ਦਿੱਤਾ। ਹਾਲ ਵਿੱਚ ਲਟਕਦੀਆਂ ਰੰਗ-ਬਰੰਗੀਆਂ ਝੰਡੀਆਂ ਲਹਿਰਾਉਣ ਦੀ ਥਾਂ ਤੇ ਡੱਕੋ-ਡੋਲੇ ਖਾਂਦੀਆਂ ਉਸ ਵੱਲ ਵੇਖ ਕੇ ਕੰਬ ਰਹੀਆਂ ਸਨ। ਹੈਪੀ ਬਰਥਡੇ ਦੀ ਥਾਂ ਤੇ ਸੋਗੀ ਸੰਗੀਤ ਨੇ ਮੱਲ ਲਈ ਸੀ। ਬਰਥਡੇ ਕਾਰਡ ਅਤੇ ਤੋਹਫ਼ੇ ਖੁੱਲ੍ਹਣ ਦੀ ਆਸ ਵਿੱਚ ਟੇਬਲ ਤੇ ਇੰਜ ਪਏ ਸਨ ਜਿਵੇਂ ਕੋਈ ਛੂਤ ਦੀ ਬਿਮਾਰੀ ਤੋਂ ਕੀਟਾਣੂਆਂ ਨਾਲ ਭਰੇ ਹੋਏ ਹੋਣ। ਸਮੋਸੇ, ਪਕੌੜੇ, ਮਠਿਆਈ ਅਤੇ ਹਲਕੇ ਡਰਿੰਕਸ ਇੱਧਰ-ਉੱਧਰ ਅਣਚੱਖੇ ਪਏ ਸਨ। ਉਸ ਨੇ ਲੋਕ-ਲੱਜ ਤਿਆਗ ਕੇ ਕਿਸੇ ਦੀ ਪਰਵਾਹ ਨਹੀਂ ਕੀਤੀ। ਆਪਣੇ ਚਿੜੀ ਦੇ ਪੋਟ ਦੀ ਉਮਰ ਦੇ ਜੁੜਵਾਂ ਪੁੱਤਰਾਂ ਨੂੰ ਆਪਣੇ ਖੰਭਾਂ ਦੇ ਨਿੱਘ ਵਿੱਚ ਪਾਲ-ਪਲੋਸ ਕੇ ਵੱਡਾ ਕੀਤਾ ਸੀ। ਉਸ ਨੇ ਪੂਰਾ ਟਿੱਲ ਲਾਇਆ ਸੀ ਕਿ ਉਹ ਬਚਪਨ ਤੋਂ ਹੀ ਕਿਸੇ ਤਰ੍ਹਾਂ ਦੀ ਮਾੜੀ ਸੁਹਬਤ ਵਿੱਚ ਨਾ ਪੈਣ।
ਉਸ ਨੇ ਸਭ ਤਰ੍ਹਾਂ ਦੀ ਅਹਿਮੀਅਤ ਵਰਤੀ ਸੀ। ਭੈਣ-ਭਰਾਵਾਂ ਅਤੇ ਰਿਸ਼ਤੇਦਾਰਾਂ ਦੇ ਸਭ ਕੌੜੇ-ਮਿੱਠੇ, ਇੱਟਾਂ-ਪੱਥਰਾਂ ਵਰਗੇ ਬੋਲ ਉਸ ਨੇ ਚੁੱਪ-ਚਪੀਤੇ ਸਹੇ ਸਨ। ਉਹ ਦੋਹਾਂ ਪੁੱਤਰਾਂ ਨੂੰ ਭਲੇ, ਸਾਊ ਤੇ ਵੱਡੇ ਬੰਦੇ ਬਣਾਉਣਾ ਚਾਹੁੰਦੀ ਸੀ। ਇਸੇ ਖਾਤਰ ਹੀ ਤਾਂ ਉਹ ਅੱਜ ਤੱਕ ਔਖੀ-ਸੌਖੀ ਦਿਨ ਕੱਟੀ ਕਰ ਰਹੀ ਸੀ। ਉਸ ਕੀ ਸੋਚਿਆ ਤੇ ਕੀ ਵਾਪਰ ਗਿਆ। ਗੱਡੀ ਨੂੰ ਸਾਵਾਂ ਚੱਲਣ ਲਈ ਚੌਹਾਂ ਪਹੀਆਂ ਦੀ ਲੋੜ ਹੈ, ਪਰ ਉਸ ਨੇ ਤਾਂ ਦੋ ਪਹੀਆਂ ਦੇ ਅਜਿਹੇ ਸਾਈਕਲ ਵਾਂਗ ਹੀ ਚੱਲਣ ਦਾ ਹੀਆ ਕਰ ਲਿਆ ਸੀ, ਜਿਸ ਦਾ ਅਗਲਾ ਪਹੀਆ ਉਸ ਨੂੰ ਆਪੇ ਹੀ ਲਾਹ ਕੇ ਸੁੱਟਣਾ ਪਿਆ ਸੀ। ਇੱਕ ਪਹੀਏ ਦੇ ਸਾਈਕਲ ਦਾ ਅਗਲਾ ਪਹੀਆ ਵੀ ਉਹ ਆਪੂੰ ਹੀ ਬਣ ਕੇ ਜੀਵਨ ਰੂਪੀ ਸਾਈਕਲ ਨੂੰ ਕਿਵੇਂ ਨਾ ਕਿਵੇਂ ਰੇੜ੍ਹਦੀ ਗਈ। ਆਪੂੰ ਹੀ ਸਾਈਕਲ ਦਾ ਅਗਲਾ ਪਹੀਆ ਵਗਾਹ ਮਾਰਨ ਲਈ ਮਜਬੂਰ ਉਸ ਨੂੰ ਉਸ ਵੇਲੇ ਹੋਣਾ ਪਿਆ, ਜਦ ਉਹ ਪਹੀਆ ਸ਼ਰਾਬ ਅਤੇ ਜੂਏ ਦਾ ਸਹਾਰਾ ਲੈਣ ਲੱਗ ਪਿਆ। ਇਹ ਸਭ ਕੁਝ ਇੱਕ ਦਿਨ ਵਿੱਚ ਹੀ ਨਹੀਂ ਸੀ ਵਾਪਰ ਗਿਆ। ਉਸ ਨੇ ਜੀਵਨ ਦੇ ਸਾਈਕਲ ਨੂੰ ਸਾਵਾਂ ਰੱਖਣ ਲਈ ਬੜਾ ਯਤਨ ਕੀਤਾ ਸੀ। ਜਦੋਂ ਪਤੀ ਦਲਜੀਤ ਸ਼ਰਾਬੀ, ਕਬਾਬੀ ਅਤੇ ਜੁਆਰੀਆ ਹੋ ਗਿਆ ਤਾਂ ਘਰ ਦੀ ਗ੍ਰਹਿਸਥੀ ਚਲਾਉਣ ਲਈ ਉਸ ਨੇ ਕੰਮ ਕਰਨਾ ਆਰੰਭ ਕੀਤਾ। ਸਵੇਰੇ ਅੱਠ ਵਜੇ ਉਹ ਫੈਕਟਰੀ ਵਿੱਚ ਕਲੌ ਕਲਾਉਂਦੀ ਤੇ ਹਾਰ ਟੁੱਟ ਕੇ ਸ਼ਾਮੀਂ ਛੇ ਵਜੇ ਘਰ ਪੁੱਜਦੀ। ਉਡੀਕਦੇ ਬੱਚਿਆਂ ਦੀ ਗਲਵੱਕੜੀ ਉਸ ਨੂੰ ਸਭ ਦੁੱਖ ਭੁਲਾ ਦਿੰਦੀ। ਉਸ ਦੀ ਥਕਾਵਟ ਲਹਿ ਜਾਂਦੀ। ਉਸ ਦਾ ਦਿਲ ਕਰਦਾ ਕਿ ਸਭ ਕੁਝ ਛੱਡ ਕੇ ਉਹ ਬੱਚਿਆਂ ਦੀ ਸੰਭਾਲ ਕਰੇ, ਕਲੇਜੇ ਨਾਲ ਲਾ ਕੇ ਰੱਖੇ, ਪਰ ਕਰਦੀ ਕੀ? ਉਹਨਾਂ ਦੀ ਭੁੱਖ ਦਾ ਵੀ ਤਾਂ ਪ੍ਰਬੰਧ ਕਰਨਾ ਜ਼ਰੂਰੀ ਸੀ ਅਤੇ ਫਿਰ ਘਰ ਦੇ ਬਾਕੀ ਸਾਰੇ ਖਰਚ ਵੀ ਕਰਨੇ ਸੀ। ਉਹਨਾਂ ਨੂੰ ਬੜੇ ਜਿਗਰੇ ਨਾਲ ਪਰ੍ਹਾਂ ਕਰਦੀ। ਖਾਣਾ ਬਣਾਉਂਦੀ, ਖਵਾਉਂਦੀ, ਦੋਹਾਂ ਦਾ ਸਿਰ ਪਲੋਸਦੀ। ਸਵੇਰੇ ਜਲਦੀ ਉੱਠ ਕੇ ਤੇ ਫਿਕਰ ਵਿੱਚ ਕਾਹਲੀ-ਕਾਹਲੀ ਘਰ ਦੇ ਕੰਮ ਕਰਦੀ, ਦੋਹਾਂ ਨੂੰ ਬੈੱਡ 'ਤੇ ਪਾ ਕੇ ਸਵਾਉਂਦੀ। ਫੈਕਟਰੀ ਵਿੱਚ ਵੀ ਪੀਸ ਵਰਕ ਵਾਲੀ ਕਾਹਲੀ ਅਤੇ ਘਰ ਵਿੱਚ ਵੀ ਪੀਸ ਵਰਕ। ਥੱਕ ਟੁੱਟ ਕੇ ਸਵੇਰੇ ਉੱਠਣ ਦੀ ਕਾਹਲ ਵਿੱਚ ਮੰਜੇ 'ਤੇ ਡਿੱਗਦੀ ਤਾਂ ਕਦੇ-ਕਦੇ ਡਿੱਗਦੇ ਸਾਰ ਹੀ ਥਕਾਵਟ ਕਾਰਨ ਗੂੜ੍ਹੀ ਨੀਂਦ ਸੌਂ ਜਾਂਦੀ। ਪਰ ਅਕਸਰ ਉਸ ਦੇ ਉਲਟ ਹੀ ਹੁੰਦਾ। ਉਹ ਸਾਰੀ-ਸਾਰੀ ਰਾਤ ਹੀ ਦੁੱਖਾਂ ਦੇ ਮੋਤੀਆਂ ਦੀ ਮਾਲਾ ਪਰੋਂਦਿਆਂ ਰੁੱਸੀ ਹੋਈ ਨੀਂਦ ਦੀ ਉਡੀਕ ਵਿੱਚ ਹੀ ਰਾਤ ਕੱਟ ਦਿੰਦੀ। ਜੀਣ ਦੇ ਕਿੰਨੇ ਛੋਟੇ ਸੁਪਨੇ ਦੇਖੇ ਸਨ ਉਸਨੇ। ਬੱਸ ਇੱਕ ਦਿਨ ਨਿੱਕਾ ਜਿਹਾ ਨਿੱਘਾ ਘਰ, ਭਲਾ ਕਮਾਉਂਦਾ, ਪਿਆਰ ਕਰਨ ਵਾਲਾ ਸਾਥੀ ਅਤੇ ਫੁੱਲਾਂ ਜਿਹੇ ਮੁਸਕਾਨਾਂ ਖਿਲਾਰਦੇ ਬੱਚੇ। ਇਹ ਤਾਂ ਕੋਈ ਬਹੁਤ ਵੱਡੀ ਲਾਲਸਾ ਨਹੀਂ ਸੀ। ਉਸ ਦਾ ਸੁਪਨਾ ਸੀ, ਪਤੀ ਕੰਮ ਕਰੇ ਅਤੇ ਉਹ ਉਸ ਦੀ ਕੰਮ ਤੋਂ ਆਉਣ ਦੀ ਬੇਸਬਰੀ ਨਾਲ ਉਡੀਕ ਕਰੇ, ਘਰ ਸਜਾਏ, ਘਰ ਬਣਾਏ। ਪਰ ਉਸ ਦੇ ਸੁਪਨੇ ਤਾਂ ਵਿਆਹ ਤੋਂ ਬਹੁਤ ਥੋੜ੍ਹੇ ਸਮੇਂ ਬਾਅਦ ਹੀ ਟੁੱਟ ਗਏ ਸਨ, ਬਿਖਰ ਗਏ ਸਨ। ਜਦੋਂ ਉਸ ਦਾ ਪਤੀ ਕੰਮ 'ਤੇ ਸੀ ਤਾਂ ਫਿਰ ਵੀ ਕੁਝ ਠੀਕ ਨਹੀਂ ਸੀ, ਪਰ ਜਿਉਂ ਹੀ ਉਹ ਬੇਘਰ ਹੋ ਕੇ ਬੇਕਾਰੀ ਭੱਤੇ 'ਤੇ ਚਲਿਆ ਗਿਆ ਤਾਂ ਸਭ ਕੁਝ ਚੌੜ ਹੁੰਦਾ ਗਿਆ। ਕੰਮੋਂ ਵਿਹਲਾ ਕੀ ਹੋਇਆ, ਬੱਸ ਮੁਸੀਬਤਾਂ ਦਾ ਆਰੰਭ ਹੋ ਗਿਆ।
ਬੇਕਾਰੀ ਦੇ ਭੱਤੇ ਦੇ ਮਿਲੇ ਪੈਸਿਆਂ ਵਿੱਚੋਂ ਅੱਧੇ ਪੈਸੇ ਉਹ ਇਹ ਕਹਿ ਕੇ ਰੱਖਣ ਲੱਗ ਪਿਆ ਕਿ ਕੰਮ ਲੱਭਣ ਜਾਣਾ, ਕਿਰਾਇਆ ਆਦਿ ਚਾਹੀਦਾ। ਉਹ ਚੁੱਪ ਕਰਕੇ ਸਹਿ ਜਾਂਦੀ, ਪਰ ਦਰਅਸਲ ਉਸ ਦਾ ਪਤੀ ਦਲਜੀਤ ਸਾਰੇ ਪੈਸਿਆਂ ਦੀ ਸ਼ਰਾਬ ਹੀ ਪੀ ਜਾਂਦਾ। ਕੁਝ ਪੈਸੇ ਘਰ ਦੀ ਕਿਸ਼ਤ ਵਿੱਚ ਨਿਕਲ ਜਾਂਦੇ ਅਤੇ ਬਾਕੀ ਬਿਜਲੀ, ਗੈਸ ਆਦਿ ਦੇ ਖਰਚ ਵਿੱਚ। ਕਿਫਾਇਤ ਤਾਂ ਬੱਸ ਖਾਣ ਵਿੱਚ ਹੀ ਕੀਤੀ ਜਾ ਸਕਦੀ ਸੀ। ਰੋਟੀ ਤਾਂ ਲੰਗੇ ਡੰਗ ਹੀ ਪੱਕਦੀ ਸੀ। ਬੱਚੇ ਵੀ ਸੁੱਕੀ ਬਰੈੱਡ ਦੇ ਪੀਸ ਹੀ ਖਾ ਕੇ ਸੌਂ ਜਾਂਦੇ, ਕਵਿਕ ਸੇਵ ਤੋਂ ਪ੍ਰਾਪਤ ਕੀਤੇ ਸੱਤ ਪੈਨੀ ਪ੍ਰਤੀ ਟੀਨ ਮਿਲਣ ਵਾਲੇ ਗਰਮ ਕੀਤੇ ਬੀਨਸ ਨਾਲ। ਜੇਕਰ ਘਰੇ ਜੈਮ ਹੁੰਦਾ ਤਾਂ ਬੱਚਿਆਂ ਨੂੰ ਬਰੈੱਡ ਜੈਮ ਨਾਲ ਲਾ ਕੇ ਖੁਆ ਦਿੰਦੀ। ਦੁੱਧ ਦੀ ਥਾਂ ਅਕਸਰ ਚਾਹ ਨਾਲ ਹੀ ਸਾਰਿਆ ਜਾਂਦਾ। ਆਪਣੇ ਦੋਹਾਂ ਪੁੱਤਰਾਂ ਦੇ ਸੁੱਕਦੇ ਜਾਂਦੇ ਮੂੰਹਾਂ ਨੂੰ ਤੱਕਦੀ ਤਾਂ ਉਸਦੇ ਕਲੇਜੇ ਦਾ ਰੁੱਗ ਭਰਿਆ ਜਾਂਦਾ। ਹੁਣ ਉਹ ਚਾਰ ਸਾਲ ਦੇ ਹੋ ਗਏ ਸਨ। ਕਿੰਨਾ ਚਿਰ ਇੰਜ ਚੱਲਦਾ? ਆਖ਼ਰ ਉਸਨੇ ਫੈਸਲਾ ਕਰ ਲਿਆ। ਪਹਿਲਾਂ ਉਸਨੇ ਇੱਕ ਡੇ ਨਰਸਰੀ ਵਿੱਚ ਸਾਰਾ ਦਿਨ ਲਈ ਬੱਚੇ ਰੱਖਣ ਦਾ ਪ੍ਰਬੰਧ ਕੀਤਾ ਅਤੇ ਫਿਰ ਆਪ ਇੱਕ ਛੋਟੀ ਜਿਹੀ ਪੇਚ ਬਣਾਉਣ ਵਾਲੀ ਫੈਕਟਰੀ ਵਿੱਚ ਸਾਰਾ ਦਿਨ ਕੰਮ 'ਤੇ ਲੱਭਿਆ। ਤਨਖ਼ਾਹ ਬਹੁਤ ਘੱਟ ਸੀ, ਪਰ ਕਰਦੀ ਕੀ? ਜੋ ਵੀ ਮਿਲ ਰਿਹਾ ਸੀ, ਜ਼ਰੂਰੀ ਸੀ ਤੇ ਗਨੀਮਤ ਵੀ। ਦੋਵੇਂ ਪੁੱਤਰ ਵੱਡੇ ਹੋ ਗਏ, ਪਰ ਉਸ ਦੇ ਪਤੀ ਦਲਜੀਤ ਦੀ ਸ਼ਰਾਬ ਪੀਣ ਦੀ ਆਦਤ ਦਿਨੋਂ-ਦਿਨ ਵਧਦੀ ਗਈ। ਹੁਣ ਉਹ ਬੇਕਾਰੀ ਭੱਤੇ ਵਿੱਚ ਮਿਲਣ ਵਾਲੇ ਸਾਰੇ ਪੈਸਿਆਂ ਦੀ ਸ਼ਰਾਬ ਪੀਣ ਲੱਗ ਪਿਆ ਸੀ। ਇੱਥੇ ਹੀ ਬੱਸ ਨਹੀਂ, ਸਗੋਂ ਉਸ ਵੱਲੋਂ ਮਿਲੀ ਥੋੜ੍ਹੀ ਜਿਹੀ ਤਨਖ਼ਾਹ ਵਿੱਚੋਂ ਵੀ ਪੈਸੇ ਮੰਗਦਾ। ਬਿਨਾਂ ਨਾਗਾ ਝਗੜਾ ਹੁੰਦਾ, ਕੁੱਟਦਾ, ਮਾਰਦਾ ਤੇ ਅਕਸਰ ਜ਼ਬਰਦਸਤੀ ਪੈਸੇ ਖੋਹ ਕੇ ਲੈ ਜਾਂਦਾ। ਡਰ ਦੇ ਮਾਰੇ ਬੱਚੇ ਸਹਿਮ ਕੇ ਉਸ ਨਾਲ ਚੁੰਬੜ ਜਾਂਦੇ, ਰੋਂਦੇ ਕੁਰਲਾਉਂਦੇ। ਬੱਚਿਆਂ ਦਾ ਚੀਕ ਚਿਹਾੜਾ ਸੁਣ ਕੇ ਪਤੀ ਦਹਾੜਦਾ, "ਤੁਹਾਡੀ ਮਾਂ ਤਾਂ ਨਹੀਂ ਮਰ ਗਈ?" ਰੋਂਦਿਆਂ ਸਮਾਨ ਸਿਰ 'ਤੇ ਚੁੱਕਿਆ ਹੋਇਆ। ਉਸ ਉੱਤੇ ਤਾਂ ਹੱਥ ਚੁੱਕ ਹੀ ਹੁੰਦਾ ਸੀ, ਹੁਣ ਬੱਚੇ ਵੀ ਨਾ ਬਖ਼ਸ਼ੇ ਜਾਂਦੇ। ਬੱਚਿਆਂ ਉੱਤੋਂ ਥੱਪੜਾਂ ਦੀ ਬਰਸਾਤ ਹੁੰਦੀ। ਉਹ ਬਚਾਉਣ ਦੀ ਕੋਸ਼ਿਸ਼ ਕਰਦੀ ਤਾਂ ਉਸ ਦੀ ਕੀ ਚੱਲਣੀ ਸੀ? ਔਰਤ ਜਾਤ ਜੁ ਠਹਿਰੀ। ਦਲਜੀਤ ਪੈਸੇ ਲੈ ਕੇ ਬਾਹਰ ਜਾਂਦਾ-ਜਾਂਦਾ ਦਰਵਾਜ਼ਾ ਇੰਨੀ ਜ਼ੋਰ ਨਾਲ ਬੰਦ ਕਰਦਾ ਕਿ ਬੱਚਿਆਂ ਸਮੇਤ ਉਸ ਦਾ ਕਾਲਜਾ ਕੰਬ ਜਾਂਦਾ। ਉਹ ਰੋਂਦੀ ਕੁਰਲਾਉਂਦੀ ਪੁੱਤਰਾਂ ਨੂੰ ਹਿੱਕ ਨਾਲ ਲਾਉਂਦੀ, ਹਉਕਿਆਂ ਵਿੱਚ ਜੀਵਨ ਬਿਤਾਉਂਦੀ। ਉਸ ਨੂੰ ਕੁਝ ਵੀ ਸੁੱਝਦਾ ਨਾ ਕਿ ਉਹ ਕੀ ਕਰੇ। ਦਲਜੀਤ ਬਾਹਰੋਂ ਪੀ ਕੇ ਆਉਂਦਾ, ਫਿਰ ਘਰੇ ਨਾਲ ਲਿਆਉਂਦਾ ਬੋਤਲ, ਫਿਰ ਉਹ ਸ਼ੁਰੂ ਕਰ ਲੈਂਦਾ। ਬੋਤਲ ਮੂੰਹ ਨੂੰ ਲਾ ਕੇ ਬੱਚਿਆਂ ਦੇ ਸਾਹਮਣੇ ਪੀਂਦਾ, ਖੜ੍ਹਾ ਹੁੰਦਾ ਤੇ ਇੱਧਰ-ਉੱਧਰ ਡਿੱਗਦਾ ਫਿਰਦਾ। ਹੁਣ ਤਾਂ ਉਹ ਉਸ ਦਾ ਨਿੱਤ ਦਾ ਹੀ ਕੰਮ ਹੋ ਗਿਆ ਸੀ, ਸ਼ਰਾਬ ਪੀਣ ਦਾ।
ਜਾਂ ਕੁੱਤਿਆਂ-ਘੋੜਿਆਂ ਉੱਤੇ ਪੈਸੇ ਲਾ ਕੇ ਜੂਆ ਖੇਡਣਾ। ਪਰ ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਸਨੇ ਦੇਖਿਆ ਕਿ ਦੋਵੇਂ ਪੁੱਤਰ ਆਪਣੇ ਪਿਤਾ ਦੀਆਂ ਨਕਲਾਂ ਲਾਹ ਰਹੇ ਸਨ। ਹੱਥਾਂ ਵਿੱਚ ਖਿਡੌਣੇ ਫੜੀ ਉਹ ਮੂੰਹ ਨੂੰ ਲਾਉਂਦੇ, ਫਿਰ ਇੱਧਰ-ਉੱਧਰ ਡਿੱਗਦੇ ਫਿਰਨ। ਇਹ ਨਜ਼ਾਰਾ ਦੇਖ ਕੇ ਉਸ ਦਾ ਤਾਂ ਤਰਾਹ ਹੀ ਨਿਕਲ ਗਿਆ। ਪੈਰਾਂ ਹੇਠੋਂ ਧਰਤੀ ਖਿਸਕਦੀ ਜਾਪੀ। ਉਸ ਨੇ ਗੁੱਸੇ ਵਿੱਚ ਇੱਕ ਦੇ ਚੰਡ ਮਾਰਦਿਆਂ ਪੁੱਛਿਆ, "ਇਹ ਕੀ ਕਰ ਰਹੇ ਹੋ?" ਉਹ ਕੀ ਕਰ ਰਹੇ ਸਨ, ਇਹ ਤਾਂ ਉਹ ਭਲੀ ਪ੍ਰਕਾਰ ਜਾਣਦੀ ਸੀ, ਪਰ ਫਿਰ ਵੀ ਆਸ ਦੀ ਇੱਕ ਦੰਦ ਫੜੀ ਸੋਚ ਰਹੀ ਸੀ। ਸ਼ਾਇਦ ਉਹ ਉਹ ਨਹੀਂ ਕਰ ਰਹੇ ਸਨ ਤੇ ਉਹ ਸੋਚਦੀ ਸੀ। ਜਿਹਦੇ ਚੰਡ ਪਈ ਸੀ, ਉਹ ਰੋਂਦਿਆਂ ਬੋਲਿਆ, "ਮੰਮਾ, ਅਸੀਂ ਤਾਂ ਡੈਡੀ-ਡੈਡੀ ਖੇਡ ਰਹੇ ਸਾਂ।" ਫਿਰ ਉਸਨੂੰ ਆਪਣੀ ਮਾਰੀ ਚੰਡ ਦਾ ਖ਼ਿਆਲ ਆਇਆ। ਉਸਨੇ ਦੋਹਾਂ ਨੂੰ ਆਪਣੇ ਕਾਲਜੇ ਨਾਲ ਲਾ ਕੇ ਸਿਰ ਪਲੋਸਦਿਆਂ ਨੀਰ ਭਰੀਆਂ ਤੇ ਡੁੱਲਣ-ਡੁੱਲਣ ਕਰਦੀਆਂ ਅੱਖਾਂ ਨਾਲ ਚਿਤਾਵਨੀ ਦਿੱਤੀ ਕਿ ਉਹ ਮੁੜ ਕਦੇ ਅਜਿਹੀ ਖੇਡ ਨਾ ਖੇਡਣ। ਬੱਚੇ ਤਾਂ ਆਖ਼ਰ ਬੱਚੇ ਹੀ ਹੁੰਦੇ ਹਨ। ਝੱਟ ਸਮਝੇ, ਝੱਟ ਭੁੱਲ ਜਾਣਾ ਤੇ ਝੱਟ ਹੀ ਭੁੱਲ ਗਏ। ਪਰ ਇੱਕ ਸ਼ਾਮੀਂ ਥੱਕੀ-ਹਾਰੀ ਕੰਮੋਂ ਘਰ ਪੁੱਜੀ ਤਾਂ ਉਸਨੇ ਦੇਖਿਆ ਕਿ ਦਲਜੀਤ ਸੈੱਟੀ ਉੱਤੇ ਪੈਰ ਪਸਾਰੀ ਲੰਮਾ ਪਿਆ ਹੈ ਤੇ ਅੱਜ ਪੁੱਤਰ ਪਿਓ ਦੀ ਰੱਖੀ ਹੋਈ ਚੌਥਾਈ ਕੁ ਹਿੱਸਾ ਭਰੀ ਸ਼ਰਾਬ ਦੀ ਬੋਤਲ ਨੂੰ ਵਾਰੀ-ਵਾਰੀ ਮੂੰਹ ਲਾ ਕੇ ਪੀ ਰਹੇ ਸਨ ਤੇ ਨਾਲੋਂ-ਨਾਲ ਹੀ ਕਹਿ ਜਾਂਦੇ ਸਨ, "ਕੌੜੀ ਏ, ਕੌੜੀ ਏ।" ਉਹ ਪਿਓ ਤੋਂ ਸਿੱਖੀ ਖੇਡ ਖੇਡ ਰਹੇ ਸਨ ਅਤੇ ਲੜ ਖਿਲਾ ਰਹੇ ਸਨ। ਪਿਓ ਦੰਦੀਆਂ ਦਿਖਾਉਂਦਾ ਮੁਸਕਰਾ ਰਿਹਾ ਸੀ। ਉਹ ਇੱਧਰ-ਉੱਧਰ ਡਿੱਗਦੇ ਫਿਰਦੇ ਸਨ ਜਾਂ ਸ਼ਰਾਬੀ ਹੋਏ ਹੋਣ ਤਾਂ ਨਾਟਕ ਕਰ ਰਹੇ ਸਨ। ਉਹਨਾਂ ਦੇ ਮੂੰਹਾਂ 'ਚੋਂ ਸ਼ਰਾਬ ਦੀ ਬਦਬੂ ਆ ਰਹੀ ਸੀ। ਅੱਜ ਉਸਨੂੰ ਬੱਚਿਆਂ ਉੱਤੇ ਗੁੱਸਾ ਆ ਰਿਹਾ ਸੀ, ਪਰ ਉਹਨਾਂ ਤੋਂ ਵੱਧ ਆਪਣੇ ਪਤੀ ਦਲਜੀਤ ਉੱਤੇ। ਉਸ ਤੋਂ ਰਿਹਾ ਨਾ ਗਿਆ। "ਇਹਨਾਂ ਮਾਸੂਮਾਂ ਦੀ ਜ਼ਿੰਦਗੀ ਕਿਉਂ ਵਿਗਾੜ ਰਿਹਾ ਹੈਂ?" ਉਹ ਨਸ਼ੇ ਵਿੱਚ ਧੁੱਤ ਪਤੀ ਉੱਤੇ ਵਰ੍ਹ ਪਈ। ਦਲਜੀਤ ਨੇ ਮੂੰਹ ਉੱਪਰ ਨੂੰ ਚੁੱਕਿਆ ਤੇ ਫਿਰ ਬੋਲਿਆ, "ਜੇ ਇਹਨਾਂ ਦਾ ਇੰਨਾ ਹੀ ਫ਼ਿਕਰ ਐ ਤਾਂ ਇਹਨਾਂ ਆਪਣੇ ਪਿਓਆਂ ਨੂੰ ਨਾਲ ਹੀ ਲੈ ਜਾਇਆ ਕਰ।" ਇਹ ਕਹਿ ਕੇ ਉਹ ਉੱਠਿਆ ਅਤੇ ਉਸਨੇ ਉਸਦੇ ਮੂੰਹ ਉੱਤੇ ਐਡੀ ਜ਼ੋਰ ਦਾ ਕਸਵਾਂ ਥੱਪੜ ਮਾਰਿਆ ਕਿ ਉਹ ਸੰਭਲ ਨਾ ਸਕੀ ਤੇ ਜ਼ੋਰ ਨਾਲ ਲਾਗੇ ਪਏ ਟੇਬਲ ਦੇ ਖੂੰਜੇ ਉੱਤੇ ਜਾ ਵੱਜੀ। ਉਸਦੇ ਸਿਰ ਵਿੱਚੋਂ ਇੰਨਾ ਖੂਨ ਦੀਆਂ ਤਤੀਰੀਆਂ ਫੁੱਟ ਗਈਆਂ। ਖੂਨ ਨਾਲ ਲੱਥ-ਪੱਥ ਮੂੰਹ ਲਈ ਉਹ ਉੱਠੀ ਤੇ ਦਲਜੀਤ ਉਸਨੂੰ ਫਿਰ ਕੁੱਟਣ ਲੱਗ ਪਿਆ। ਉਹ ਆਪਣਾ ਆਪ ਸੰਭਾਲਦੀ ਪਿਛਲੇ ਕਮਰੇ ਵਿੱਚ ਜਾ ਵੜੀ, ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਫਿਰ ਆਪਣੇ ਮਨ ਨਾਲ ਫ਼ੈਸਲਾ ਕਰਕੇ ਉਸਨੇ ਅੰਦਰ ਪਏ ਫ਼ੋਨ ਤੋਂ ਪੁਲਿਸ ਨੂੰ ਫ਼ੋਨ ਕਰ ਦਿੱਤਾ। ਪੰਜਾਂ-ਸੱਤਾਂ ਮਿੰਟਾਂ ਵਿੱਚ ਹੀ ਪੁਲਿਸ ਨੇ ਆਣ ਘੰਟੀ ਖੜਕਾਈ। ਦਲਜੀਤ ਹੀ ਉੱਠਿਆ ਅਤੇ ਦਰਾਂ ਉੱਤੇ ਪੁਲਿਸ ਨੂੰ ਦੇਖ ਕੇ ਹੱਕਾ-ਬੱਕਾ ਰਹਿ ਗਿਆ। ਪੁਲਿਸ ਆ ਗਈ ਹੈ ਜਾਣ ਕੇ ਜਸਵਿੰਦਰ ਨੇ ਵੀ ਪਿਛਲਾ ਦਰਵਾਜ਼ਾ ਖੋਲ੍ਹ ਦਿੱਤਾ। ਦੋ ਪੁਲਸੀਏ ਸਨ, ਇੱਕ ਮਰਦ ਤੇ ਇੱਕ ਇਸਤਰੀ। ਲੇਡੀ ਪੁਲਿਸ ਨੇ ਤੁਰੰਤ ਹੀ ਉਸਨੂੰ ਬੁਲਾਇਆ ਤੇ ਸੰਭਾਲਿਆ।
ਦਲਜੀਤ ਦੇ ਮੂੰਹੋਂ ਆਉਂਦੀ ਸ਼ਰਾਬ ਦੀ ਬੋ ਤੋਂ ਉਹ ਸਭ ਸਮਝ ਗਏ ਸਨ, ਪਰ ਫਿਰ ਵੀ ਉਹਨਾਂ ਖਾਨਾ-ਪੂਰੀ ਕਰਨ ਲਈ ਪੁੱਛ-ਪੜਤਾਲ ਕੀਤੀ। ਦਲਜੀਤ ਸ਼ਰਾਬ ਕਾਰਨ ਥਲਥਲਾਉਂਦੀ ਆਵਾਜ਼ ਵਿੱਚ ਬੋਲਿਆ। "I haven't done anything wrong. This is my personal matter. Who are you to interfere?" ਉਸ ਨੇ ਪੁਲਸੀਆਂ ਉੱਤੇ ਵੀ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਤੁਰੰਤ ਹੀ ਸਹਾਇਤਾ ਲਈ ਹੋਰ ਪੁਲਿਸ ਬੁਲਾ ਲਈ। ਪੁਲਿਸ ਨੇ ਹੀ ਐਂਬੂਲੈਂਸ ਨੂੰ ਫੋਨ ਕੀਤਾ ਅਤੇ ਬੱਚਿਆਂ ਦੀ ਕੁਝ ਸਮੇਂ ਲਈ ਦੇਖਭਾਲ ਅਤੇ ਸੰਭਾਲ ਲਈ ਪ੍ਰਬੰਧ ਵੀ। ਦਲਜੀਤ ਨੂੰ ਪੁਲਿਸ ਵਾਲੇ ਨਾਲ ਲੈ ਗਏ ਅਤੇ ਜਸਵਿੰਦਰ ਨੂੰ ਐਂਬੂਲੈਂਸ ਵਾਲੇ ਮਲ੍ਹਮ-ਪੱਟੀ ਲਈ ਹਸਪਤਾਲ ਲੈ ਗਏ। ਬੱਸ, ਅਲਹਿਦਗੀ ਦਾ ਸਿਲਸਿਲਾ ਇੱਥੋਂ ਹੀ ਆਰੰਭ ਹੁੰਦਾ ਹੈ। ਪੁਲਿਸ ਨੇ ਕੇਸ ਬਣਾਇਆ, ਮੁਕੱਦਮਾ ਚੱਲਿਆ ਅਤੇ ਬੱਚਿਆਂ ਅਤੇ ਜਸਵਿੰਦਰ ਦੀ ਭਲਾਈ ਲਈ ਸ਼ਰਾਬੀ ਦਲਜੀਤ ਨੂੰ ਜੁਰਮਾਨਾ, ਸਜ਼ਾ ਅਤੇ ਅਦਾਲਤ ਵੱਲੋਂ ਬੱਚਿਆਂ ਤੇ ਪਤਨੀ ਤੋਂ ਦੂਰ ਰਹਿਣ ਦੇ ਹੁਕਮ ਦਿੱਤੇ। ਕਿ ਉਸ ਨੇ ਆਪਣੇ ਪਤੀ 'ਤੇ ਹੱਥਕੜੀਆਂ ਲਗਵਾ ਦਿੱਤੀਆਂ ਤੇ ਗੱਲ ਇੱਥੋਂ ਤੱਕ ਵਧ ਗਈ, ਪਰ ਉਹ ਕਰਦੀ ਕੀ? ਉਸ ਦਾ ਮਨ ਕਦੇ ਉਸ ਨੂੰ ਦੋਸ਼ੀ ਠਹਿਰਾਉਂਦਾ ਅਤੇ ਕਦੇ ਉਸ ਦੇ ਫ਼ੈਸਲੇ ਦੀ ਹਾਮੀ ਭਰਵਾਉਂਦਾ। ਫਿਰ ਉਸ ਨੇ ਸੋਚਿਆ, ਉਸ ਨੇ ਹਰ ਹਾਲਤ ਵਿੱਚ ਬੱਚਿਆਂ ਨੂੰ ਪਿਓ ਦੀ ਬੁਰੀ ਸੋਹਬਤ ਤੋਂ ਬਚਾਉਣਾ ਚਾਹੀਦਾ ਹੈ। ਉਸ ਨੂੰ ਹੁਣ ਤਸੱਲੀ ਸੀ, ਇਹ ਠੀਕ ਸੀ ਕਿ ਬੱਚਿਆਂ ਦੇ ਸਿਰ ਉੱਤੇ ਹੁਣ ਪਿਓ ਦੇ ਹੁੰਦਿਆਂ-ਸੁੰਦਿਆਂ ਪਿਤਾ ਪਿਆਰ ਵਾਲੀ ਛਾਂ ਨਹੀਂ ਸੀ, ਪਰ ਹੁਣ ਬੱਚੇ ਹੁਣ ਘੱਟੋ-ਘੱਟ ਪਿਓ ਦੇ ਬੁਰੇ ਕਾਰਿਆਂ ਦਾ ਅਸਰ ਤਾਂ ਨਹੀਂ ਕਬੂਲਣਗੇ। ਪੁੱਤਰ ਹੁਣ ਵੱਡੇ ਹੋ ਰਹੇ ਸਨ। ਉਸ ਨੇ ਉਹਨਾਂ ਦੀ ਪਾਲਣਾ ਪਿਓ ਅਤੇ ਮਾਂ ਦੋਵਾਂ ਦੀ ਹੀ ਬਣ ਕੇ ਕੀਤੀ। ਦਲਜੀਤ ਦਾ ਖ਼ਿਆਲ ਤਾਂ ਆਉਂਦਾ, ਪਰ ਉਹ ਉਸ ਨੂੰ ਇੱਕ ਭੈੜਾ ਸੁਪਨਾ ਸਮਝ ਕੇ ਵਿਸਾਰ ਦੇਣਾ ਚਾਹੁੰਦੀ ਸੀ। ਬੱਚੇ ਵੱਡੇ ਸਕੂਲ ਵਿੱਚ ਜਾਣ ਲੱਗ ਪਏ। ਜਸਵਿੰਦਰ ਬੱਚਿਆਂ ਦੀ ਖੁਸ਼ੀ ਵਿੱਚ ਵੀ ਆਪਣੀ ਖੁਸ਼ੀ ਭਾਲਦੀ। ਉਹਨਾਂ ਦੀ ਪਸੰਦ ਦਾ ਖਾਣਾ ਬਣਾਉਂਦੀ, ਕੱਪੜੇ ਹਾਜ਼ਰ ਕਰਦੀ, ਜੇਬ ਖ਼ਰਚ ਵੀ ਦਿੰਦੀ। ਉਸ ਦਾ ਕੰਮ ਤਾਂ ਇੰਨਾ ਹੀ ਸੀ ਕਿ ਘਰੋਂ ਕੰਮ ਤੇ ਕੰਮ ਤੋਂ ਘਰ। ਉਸ ਦੀ ਆਪਣੀ ਹੋਂਦ ਬੱਚਿਆਂ ਨਾਲ ਹੀ ਸੀ। ਬੱਚੇ ਹੁਣ ਜੀ ਐਸ ਐਸ ਈ ਦੀ ਪ੍ਰੀਖਿਆ ਦੇ ਚੁੱਕੇ ਸਨ। ਉਹ ਉਹਨਾਂ ਨੂੰ ਅਗਾਂਹ ਕਾਲਜ ਭੇਜਣ ਬਾਰੇ ਸੋਚਦੀ ਸੀ ਅਤੇ ਆਪਣੇ ਪੁੱਤਰਾਂ ਦੇ ਭਵਿੱਖ ਬਾਰੇ ਸੋਚਦੀ ਤਾਂ ਸੋਚਦੀ ਹੀ ਰਹਿ ਜਾਂਦੀ। ਡਾਕਟਰ ਬਣਾਏਗੀ ਪਰ ਆਪਣੇ ਪੁੱਤਰਾਂ ਨੂੰ ਜਾਂ ਵਕੀਲ। ਕਿਸੇ ਵੀ ਹਾਲਤ ਵਿੱਚ ਆਪਣੇ ਪਤੀ ਵਰਗਾ ਨਹੀਂ ਬਣਨ ਦੇਵੇਗੀ। ਉਸ ਦੇ ਜ਼ਿਹਨ ਵਿੱਚ ਵੱਡੇ-ਵੱਡੇ ਮਕਾਨ ਸਜਾਏ ਹੋਏ ਸਨ ਅਤੇ ਕਮਰੇ ਅਤੇ ਕਾਰਾਂ ਘੁੰਮਦੀਆਂ ਸੀ। ਫਿਰ ਦੋਹਾਂ ਦਾ ਵਿਆਹ ਕਰੇਗੀ ਤਾਂ ਹੂਰਾਂ ਵਰਗੀਆਂ ਸੋਹਣੀਆਂ ਤੇ ਪੜ੍ਹੀਆਂ-ਲਿਖੀਆਂ ਨੂੰਹਾਂ ਨਾਲ ਘਰ ਦਾ ਅੰਦਰ-ਬਾਹਰ ਖੁਸ਼ੀਆਂ ਨਾਲ ਭਰ ਜਾਵੇਗਾ।
ਅੱਜ ਉਹਨਾਂ ਦੋਹਾਂ ਪੁੱਤਰਾਂ ਦਾ ਅਠਾਰ੍ਹਵਾਂ ਜਨਮਦਿਨ ਸੀ। ਉਸਨੇ ਪੁੱਤਰਾਂ ਲਈ ਇੱਕੋ ਜਿਹੇ ਸੋਨੇ ਦੇ ਦੋ ਬਰੇਸਲੇਟ ਬਣਵਾ ਕੇ ਲਿਆਂਦੇ ਸਨ। "ਮੇਰੇ ਪੁੱਤਾਂ ਦੇ ਗੁੱਟਾਂ 'ਤੇ ਇਹ ਕਿਵੇਂ ਸਜਣਗੇ?" ਉਹ ਸੋਚਦੀ ਰਹਿੰਦੀ। ਹਾਲ ਸਜਾਇਆ ਗਿਆ। ਹੈਪੀ ਬਰਥਡੇ ਦੇ ਵੱਡੇ-ਵੱਡੇ ਪੋਸਟਰ ਬਣਵਾ ਕੇ ਉਸਨੇ ਕੰਧਾਂ 'ਤੇ ਲਟਕਾਏ। ਰੰਗ-ਬਿਰੰਗੇ ਭੁਕਾਨਿਆਂ ਦੀ ਆਪਣੀ ਹੀ ਸ਼ਾਨ ਸੀ। ਟੇਬਲ ਸਜਾਇਆ ਗਿਆ। ਵੱਡਾ ਸਾਰਾ ਕੇਕ ਵੀ ਬਣਾਇਆ ਗਿਆ। ਕੇਕ ਕੱਟਣ ਲਈ ਆਏ ਚਾਕੂਆਂ ਤੇ ਦਸਤਿਆਂ ਨੂੰ ਨੀਲੇ ਰੰਗ ਦੇ ਰਿਬਨ ਤੇ ਫੁੱਲ ਲਗਾ ਕੇ ਸਜਾਇਆ ਗਿਆ। ਸੱਦੇ ਹੋਏ ਮਹਿਮਾਨ ਪਹੁੰਚ ਰਹੇ ਸਨ। ਹਰ ਆਉਣ ਵਾਲੇ ਕਾਰਡ ਫੜਾਉਂਦੇ, ਤੋਹਫ਼ਿਆਂ ਦੀ ਭੇਟ ਕਰਦੇ, ਉਸ ਨੂੰ ਵਧਾਈਆਂ ਦੇ ਰਹੇ ਸਨ। ਉਹਨਾਂ ਵੱਲੋਂ ਮਿਲਦੀ ਵਧਾਈ ਜਸਵਿੰਦਰ ਨੂੰ ਆਪਣੇ ਪੁੱਤਰਾਂ ਉੱਤੇ ਕੀਤੀ ਮਿਹਨਤ ਦੀ ਸ਼ਾਬਾਸ਼ ਲੱਗਦੀ। ਉਸ ਨੂੰ ਆਪਣਾ ਸੀਨਾ ਫੁੱਲਿਆ-ਫੁੱਲਿਆ ਭਾਸਦਾ। ਉਸ ਨੂੰ ਆਪਣੇ ਆਪ ਉੱਤੇ ਮਾਣ ਮਹਿਸੂਸ ਹੁੰਦਾ। ਉਹ ਕੇਕ ਸਜੇ ਟੇਬਲ ਦੇ ਸਾਹਮਣੇ ਦੋਹਾਂ ਹੀ ਜੌੜੇ ਪੁੱਤਰਾਂ ਵਿਚਕਾਰ ਪ੍ਰਸੰਨ-ਚਿੱਤ ਖੜ੍ਹੀ ਸੀ। ਉਸ ਤੋਂ ਵੀ ਗਿੱਠ-ਗਿੱਠ ਉੱਚੇ ਉਸਦੇ ਲਖ਼ਤੇ-ਜਿਗਰਾਂ ਦੇ ਹੱਥਾਂ ਵਿੱਚ ਕੇਕ ਕੱਟਣ ਲਈ ਨੀਲੇ ਰਿਬਨ ਲੱਗੇ ਚਾਕੂ ਕੇਕ ਕੱਟਣ ਦੀ ਤਿਆਰੀ ਵਿੱਚ ਸਨ ਕਿ ਦਗੜ-ਦਗੜ ਕਰਦੇ ਪੁਲਸੀਏ ਹਾਲ ਵਿੱਚ ਦਾਖ਼ਲ ਹੋਏ। ਜਸਵਿੰਦਰ ਸਮੇਤ ਸਾਰੇ ਲੋਕੀਂ ਹੱਕੇ-ਬੱਕੇ ਰਹਿ ਗਏ। ਇਹ ਕੀ ਹੈ? ਪੁਲਸੀਏ ਨੇ ਜਸਵਿੰਦਰ ਨੂੰ ਦੋਹਾਂ ਪੁੱਤਰਾਂ ਦੀ ਗ੍ਰਿਫ਼ਤਾਰੀ ਲਈ ਵਾਰੰਟ ਦਿਖਾਏ। ਦੋਹਾਂ ਉੱਤੇ ਡਰੱਗ ਵੇਚਣ ਅਤੇ ਵਰਤਣ ਦਾ ਦੋਸ਼ ਸੀ। ਦੋਹਾਂ ਜੁੜਵਾਂ ਪੁੱਤਰਾਂ ਦੇ ਗੁੱਟਾਂ ਉੱਤੇ ਮਾਂ ਵੱਲੋਂ ਲਿਆਂਦੇ ਸੋਨੇ ਦੇ ਬਰੇਸਲੇਟਾਂ ਦੀ ਥਾਂ ਹੱਥਕੜੀਆਂ ਲਾ ਕੇ ਪੁਲਸੀਏ ਆਪਣੇ ਨਾਲ ਲੈ ਗਏ। ਹੁਣ ਤਾਂ ਉਸਦੇ ਹੱਥਾਂ ਵਿੱਚ ਅਣਪਹਿਨੇ ਬਰੇਸਲੇਟ ਸਨ ਜਾਂ ਅੱਖਾਂ ਸਾਹਮਣੇ ਸੁੰਨਾ ਹਾਲ ਸੀ। ਬਹੁਤ ਹੀ ਭਾਵੁਕ ਕਹਾਣੀ ਹੈ ਜੀ, ਸੁਣਦਿਆਂ ਸੁਣਦਿਆਂ ਮਨ ਭਰ ਆਇਆ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਧੰਨਵਾਦ ਜੀ।